ਮੇਰੇ ਕੋਲੇ ਸ਼ੇਰੂ ਘੱਗਾਂ ਵਾਲੇ ਦੀ ਕੱਟੀ ਹੈਗੀ ਆ, ਸ਼ੇਰੂ ਘੱਲਾਂ ਵਾਲਾ, ਉਹਦੀ ਮਤਲਬ ਫੀਮੇਲ ਕਾਫ ਆਈ ਆਪਣੇ ਕੋਲੇ ਚਾਰ ਮਹੀਨਿਆਂ ਦੀ।
ਹਾਂਜੀ।
ਤੇ ਬਾਕੀ ਗੱਗੂ ਬੁੱਲ ਹੈ ਸਵਰਾਜ ਦਾ ਵੱਡਾ ਭਰਾ ਉਸੇ ਮੱਝ ਚੋਂ, ਉਹਦੇ ਆਪਣੇ ਕੋਲੇ ਇਹ ਵੀ ਹੈਗੇ, ਗੋਪੀ ਮੰਨ ਦੀ ਧੀ ਵੀ ਹੈਗੀ ਆ। ਤੇ ਇੱਕ
ਸਾਰੇ ਮੂਰਾ ਦੀ ਹੈ?
ਹਾਂ, ਟੋਟਲ ਮੋਹਰਾ ਹੀ ਆਪਣੇ ਕੋਲੇ।
ਠੀਕ ਹੈ।
ਜੇ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬੀ ਐਫ ਏ ਪਸ਼ੂ ਮੇਲਾ ਧਨੌਲਾ, ਕਹਿੰਦੇ ਆਲ ਇੰਡੀਆ ਦੀ ਚੈਂਪੀਅਨਸ਼ਿਪ ਚੱਲ ਰਹੀ ਹੈ, ਜਿੱਥੇ ਕਹਿ ਦਈਏ ਸਾਰੇ ਇੰਡੀਆ ਦੇ ਵਿੱਚੋਂ, ਪੂਰੇ ਭਾਰਤ ਦੇ ਵਿੱਚੋਂ ਪਸ਼ੂ ਆਏ ਹੋਏ ਆ। ਤੇ ਤਿੰਨ ਮਹੀਨੇ ਵਾਲੇ ਕੱਟਾਂ ਦੇ ਵਿੱਚ ਜਿਹੜਾ ਕੱਟਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹਨੇ ਬਾਜੀ ਮਾਰੀ ਆ ਦੂਜੇ ਨੰਬਰ ਤੇ ਰਹਿ ਕੇ। ਬਾਈਆਂ ਤੋਂ ਜਾਣਕਾਰੀ ਲਵਾਂਗੇ। ਉਸ ਤੋਂ ਪਹਿਲਾਂ ਜਿਹੜੇ ਪੇਜ ਨਾਲ ਨਵੇਂ ਵੀਰਾ, ਪੇਜ ਫੋਲੋ ਕਰਿਓ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਬਾਈ ਸਭ ਤੋਂ ਪਹਿਲਾਂ ਮੁਬਾਰਕਾਂ।
ਸੋਨੂੰ ਵੀ।
ਮਹਾਰਾਜ ਸਾਹਿਬ ਨੂੰ।
ਕਿਹੜਾ ਪਿੰਡ ਆ ਬਾਈ ਜੀ?
ਪਿੰਡ ਭਾਗੀ ਬਾਂਦਰੀ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ।
ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ ਦਾ ਏਰੀਆ ਬਾਈ। ਤੇ ਵੀਰੇ ਕਿਹੜੇ ਸੀਮਨ ਦਾ ਬੱਚਾ ਇਹ?
ਇਹ ਡਾਇਰੈਕਟ ਕ੍ਰਾਸ ਚੋਂ ਆਈ, ਆਪਣੇ ਕੋਲੇ ਸਵਰਾਜ ਬੁੱਲ ਹੈ, ਜੋਤੀ ਮੱਝ ਦਾ ਬੱਚਾ, ਪੀਡੀਐਫ ਚੈਂਪੀਅਨ ਰਹੀ ਆ।
ਠੀਕ ਆ ਬਾਈ, ਠੀਕ ਆ ਬਾਈ,
ਤੇ ਪੀ ਦੋ ਸੌ ਅਠਾਸੀ ਦਾ ਯੁਵਰਾਜ ਹੈ, ਉਹਦਾ ਇਹ ਪੋਤਾ ਜੀ ਪਿਓ ਵਾਲੇ ਪਾਸਿਓਂ।
ਠੀਕ ਆ ਬਾਈ। ਜੇ ਇਹਦੇ ਦੁੱਧ ਦਾ ਰਿਕਾਰਡ ਕੀ ਮਾਤਾ ਦਾ ਬਾਈ ਕੀ ਹੈ?
ਇਹ ਦਰਮਿਆਨੀ ਮੱਝ ਚੋਂ ਆਈ, ਬਾਰਾਂ ਕੁ ਲੀਟਰ ਆਈ, ਪਹਿਲਣ ਸੂਈ ਆ ਆਪਣੇ ਕੋਲੇ।
ਬਾਰਾਂ ਕਿਲੋ। ਠੀਕ ਆ ਬਾਈ। ਤੇ ਕਿੰਨੇ ਟਾਈਮ ਤੋਂ ਬਾਈ ਨਸਲ ਤੇ ਕੰਮ ਕਰ ਰਹੇ ਹੋ?
ਬਈ ਆਪਾਂ ਤਾਂ ਤਿੰਨ ਕੁ ਸਾਲਾਂ ਤੋਂ ਲਗਭਗ ਕਰ ਰਹੇ ਆ।
ਤਿੰਨ ਸਾਲਾਂ ਤੋਂ। ਕਿੰਨੇ ਕੁ ਮੇਲੇ ਦੇਖੇ ਹੁਣ ਤੱਕ?
ਹਾਂ ਬਈ, ਮੇਲੇ ਤਾਂ ਚਾਰ ਪੰਜ ਦੇਖ ਲਏ, ਜਦੋਂ ਦੀ ਜੋਤੀ ਚੈਂਪੀਅਨ ਬਣੀ ਉਦੋਂ ਬਾਅਦ ਦੇਖੀ ਜਾਂਦੇ ਆ।
ਠੀਕ ਆ ਬਾਈ। ਤੇ ਜੋਤੀ ਦੇ ਕੀ ਰਿਕਾਰਡ ਨੇ, ਉਹਦੇ ਬਾਰੇ ਦੱਸੋਗੇ?
ਜੋਤੀ ਨੇ ਬਈ ਚੌਵੀ ਤਿੰਨ ਸੌ ਪੰਜਾਹ ਚੌਵੀ ਤਿੰਨ ਸੌ ਛਪੰਜਾ ਗ੍ਰਾਮ ਮਤਲਬ ਪੀਡੀਐਫ ਚੈਂਪੀਅਨ ਬਣੀ ਹੋਈ ਹੈ ਜੀ, ਪਹਿਲੇ ਨੰਬਰ ਤੇ ਆਈ ਸੀ।
ਪੀਡੀਐਫ ਦੇ ਚੈਂਪੀਅਨ ਬਣਨਾ ਬਹੁਤ ਵੱਡੀ ਗੱਲ ਹੁੰਦੀ ਹੈ ਦੋਸਤੋ, ਉਹ ਵੀ ਬਹੁਤ ਵੱਡਾ ਮੇਲਾ।
ਆਪਣੇ ਲਾਲਣਾ ਪਿੰਡ ਹੈ ਜੀ, ਡਾਕਟਰ ਵੱਜਦੇ ਆ, ਉਹਨਾਂ ਕੋਲੇ ਜੀ।
ਠੀਕ ਆ ਬਾਈ,
ਹੂੰ।
ਉਹਨਾਂ ਨੇ ਹਾਂ ਕਾਫੀ ਉਹਨਾਂ ਨੇ ਬੁੱਲ ਉਹ ਕੀਤੇ ਆ।
ਉਹਨਾਂ ਕੋਲੇ। ਠੀਕ ਆ ਬਾਈ।
ਹੁਣ ਕਰਨਵੀਰ ਦਾ ਸੀਗਾ ਤੇ ਉਹ ਲక్ష్ਮੀ ਡੇਅਰੀ ਵਾਲੇ ਨੇ ਉਹਨਾਂ ਤੋਂ ਪਰਚੇਜ ਕੀਤਾ ਹੋਇਆ ਬੁੱਲ।
ਹਾਂਜੀ, ਠੀਕ ਆ ਬਾਈ,
ਤੇ ਫਾਰਮ ਤੇ ਹੋਰ ਕਿੰਨੇ ਕੁ ਜਾਨਵਰ ਆ ਵੀਰੇ?
ਆਪਣੇ ਕੋਲ ਤਾਂ ਤਕਰੀਬਨ ਪੰਦਰਾਂ ਵੀਹ ਹੈਗੇ ਹੈਗੇ।
ਠੀਕ ਹੈ।
ਹਾਂ
ਤੇ ਮੇਨ ਬਰੀਡ ਤੇ ਹੀ ਹੈ?
ਹਾਂ, ਬਰੀਡ ਤੇ ਕੰਮ ਚੱਲੀ ਜਾਂਦਾ ਬਈ ਆਪਣਾ।
ਠੀਕ ਹੈ।
ਆਪਣੇ ਕੋਲੇ ਘਰੇ ਕਾਫ ਕਾਫੀ ਹੈਗੇ ਸਵਰਾਜ ਦੇ ਵੀ ਤੇ ਗੱਗੂ ਦੇ ਵੀ।
ਹੋਰ ਕਿਹੜੇ ਕਿਹੜੇ ਬੁੱਲ ਜਾਂ ਆਪਾਂ ਕੱਟੀਆਂ ਮੱਝਾਂ ਤਿਆਰ ਕੀਤੀਆਂ ਨੇ?
ਮੇਰੇ ਕੋਲੇ ਸ਼ੇਰੂ ਘੱਗਾਂ ਵਾਲੇ ਦੀ ਕੱਟੀ ਹੈਗੀ ਆ, ਸ਼ੇਰੂ ਘੱਲਾਂ ਵਾਲਾ,
ਹਾਂਜੀ।
ਠੀਕ ਆ ਬਾਈ, ਠੀਕ ਆ।
ਉਹਦੀ ਮਤਲਬ ਫੀਮੇਲ ਕਾਫ ਆਈ ਆਪਣੇ ਕੋਲੇ ਚਾਰ ਮਹੀਨਿਆਂ ਦੀ। ਤੇ ਬਾਕੀ ਗੱਗੂ ਬੁੱਲ ਹੈ ਸਵਰਾਜ ਦਾ ਵੱਡਾ ਭਰਾ ਉਸੇ ਮੱਝ ਚੋਂ, ਉਹਦੇ ਆਪਣੇ ਕੋਲੇ ਇਹ ਵੀ ਹੈਗੇ, ਗੋਪੀ ਮੰਨ ਦੀ ਧੀ ਵੀ ਹੈਗੀ ਆ। ਤੇ ਇੱਕ
ਸਾਰੇ ਮੂਰਾ ਦੀ ਹੈ?
ਹਾਂ ਟੋਟਲ ਮੋਹਰਾ ਹੀ ਆਪਣੇ ਕੋਲੇ।
ਠੀਕ ਹੈ।
ਜੇ ਜੇ ਆਪਣੇ ਇਸ ਬੱਚੇ ਦੀ ਗੱਲ ਕਰੀਏ ਬਾਈ, ਇਹਦੀ ਖੁਰਾਕ ਕੀ ਹੈ ਤੇ ਕਿੰਨੇ ਕੁ ਦਿਨਾਂ ਦਾ ਇਹ?
ਮੱਝ ਆਪਾਂ ਚੋਕ ਨਹੀਂ ਦੇਖੀ ਤੇ ਦਿਨ ਇਹ ਬਾਹਠ ਬਾਹਠ ਦਿਨਾਂ ਦਾ ਇਹ ਸਹੀ ਮੰਨ ਗੱਲ ਦੋ ਤਰੀਕ ਦਾ ਇਹਦਾ ਜਨਮ ਹੈ ਜੀ। ਤੁਸੀਂ ਹਿਸਾਬ ਲਾ ਲਓ ਅੱਜ ਕਿੰਨੀ ਤਰੀਕ ਹੈ।
ਠੀਕ ਆ ਬਾਈ।
ਠੀਕ ਹੈ ਵੀਰੇ, ਮਾੜਾ
ਮਿੱਤਰੋ, ਬਹੁਤ
ਠੀਕ ਹੈ ਜੀ,
ਜਿਹਾ ਤੋਰ
ਸੋਹਣਾ ਬੱਚਾ ਤੁਸੀਂ ਦੇਖ
ਧੰਨਵਾਦ।
ਕੇ ਦਿਖਾ ਦੇ ਵੀਰੇ।
ਸਕਦੇ ਹੋ।
ਤੋਰ ਕੇ ਦਿਖਾ ਦਾਂ, ਉਹ ਤਾਂ ਥੱਕਿਆ ਪਿਆ ਇਹ। ਚਲੋ।
ਲਗਭਗ ਚਾਰ ਪੰਜ ਘੰਟਿਆਂ ਦੇ ਵਿੱਚ ਕੰਪੀਟੀਸ਼ਨ ਜਿਹੜਾ ਕਲੀਅਰ ਹੋਇਆ। ਚਾਰ ਪੰਜ ਘੰਟਿਆਂ ਦੇ ਵਿੱਚ ਜਾ ਕੇ ਬੱਚਾ ਤੁਹਾਨੂੰ ਪਤਾ ਥੱਕ ਜਾਂਦਾ ਨਾ, ਛੋਟੇ ਬੱਚੇ ਹੈਗੇ। ਤੇ।